ਕੈਨੇਡਾ ਵਿੱਚ G seven meeting ਹੋਈ ਸੀ। G seven ਦੀ ਮੀਟਿੰਗ ਦੇ ਵਿੱਚ ਜਦੋਂ ਸਾਰੇ G seven countries ਦੇ ਲੀਡਰਸ ਇਕੱਠੇ ਹੋਏ ਸੀ, ਉਸ ਵਕਤ ਮਿਸਟਰ ਡੋਨਲਡ ਟਰੰਪ ਕੈਨੇਡਾ ਆਏ ਸੀ ਤੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ, ਜਿਹੜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਇਕੱਠੇ ਟੈਰਿਫ ਦੇ ਉੱਪਰ ਗੱਲਬਾਤ ਕੀਤੀ ਸੀ। ਮਿਸਟਰ ਮਾਰਕ ਕਾਰਨੀ ਨੇ ਕਿਹਾ ਸੀਗਾ ਕਿ ਮੈਂ ਉਹ ਟੈਰਿਫ ਦੀ ਡੀਲ ਸਾਈਨ ਕਰੂੰਗਾ ਜਿਹੜਾ ਕਿ ਕੈਨੇਡਾ ਦੇ ਇੰਟਰਸਟ ਦੇ ਵਿੱਚ ਹੋਏਗੀ। ਲੇਕਿਨ ਹੁਣ ਇਸ ਤਰ੍ਹਾਂ ਲੱਗਦਾ ਹੈਗਾ ਜੀ ਕਿ ਅ, ਜਿਹੜੀ ਟੈਰਿਫ ਦੀ ਇਹ ਸਾਰੀ ਡੀਲ ਚੱਲ ਰਹੀ ਹੈ, ਜਿਸ ਤਰ੍ਹਾਂ ਵੀ ਚੱਲ ਰਹੀ ਹੈ, ਉਹਦੇ 'ਚ ਬਹੁਤਾ ਕੁਝ ਕੀਤਾ ਨਹੀਂ ਜਾ ਸਕਦਾ। ਮਿਸਟਰ ਡੋਨਲਡ ਟਰੰਪ ਨੇ ਸਭ ਤੋਂ ਪਹਿਲਾਂ ਤਾਂ ਜੀ ਇੱਕ ਚਿੱਠੀ ਲਿਖੀ, ਜਿਸ ਤਰ੍ਹਾਂ ਕਿ ਉਹਨਾਂ ਦੀ ਆਦਤ ਹੈ ਸੋਸ਼ਲ ਮੀਡੀਆ ਦੇ ਉੱਪਰ। ਇਹ ਚਿੱਠੀ ਜਿਹੜੀ ਹੈ, ਇਹ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਦੇ ਵਾਸਤੇ ਲਿਖੀ ਗਈ ਤੇ ਦੱਸਿਆ ਇਹ ਗਿਆ ਕਿ ਉਹ ਪੱਚੀ ਪਰਸੈਂਟ ਤੋਂ ਵਧਾ ਕੇ ਟੈਰਿਫ ਹੁਣ ਜਿਹੜੇ ਕੈਨੇਡੀਅਨ ਗੁੱਡਸ ਦੇ ਉੱਪਰ ਪੈਂਤੀ ਪਰਸੈਂਟ ਕਰ ਰਹੇ ਨੇ, ਪੱਚੀ ਤੇ ਜੰਪ ਲਗਾ ਕੇ ਪੈਂਤੀ। ਸੋ ਪੈਂਤੀ ਜਿਹੜਾ ਹੁਣ ਟੈਰਿਫ ਹੈਗਾ, ਉਹ ਅਗਸਤ ਦੀ ਪਹਿਲੀ ਤਰੀਕ ਤੋਂ ਕੈਨੇਡੀਅਨ ਗੁੱਡਸ ਦੇ ਉੱਪਰ ਲੱਗ ਜਾਣਾ ਹੈਗਾ। ਇਸ ਤੋਂ ਬਾਅਦ ਯਾਦ ਦਿਵਾਉਣਾ ਚਾਹੁੰਦੀ ਹਾਂ ਜੀ, ਪੰਜਾਹ ਪਰਸੈਂਟ ਐਲੂਮੀਨੀਅਮ ਦੇ ਉੱਪਰ ਟੈਰਿਫ ਹੈ, ਪੰਜਾਹ ਪਰਸੈਂਟ ਸਟੀਲ ਦੇ ਉੱਪਰ ਟੈਰਿਫ ਹੈ। ਉਸ ਤੋਂ ਬਾਅਦ ਪੰਜਾਹ ਪਰਸੈਂਟ ਦੀ ਅਨਾਉਂਸਮੈਂਟ ਹੋਈ ਹੈ ਕਾਪਰ ਦੇ ਉੱਪਰ। ਕਾਪਰ ਵੀ ਜਿਹੜਾ ਕੈਨੇਡਾ ਹੈ, ਉਹ ਅਮਰੀਕਾ ਨੂੰ ਵੱਡੇ ਪੱਧਰ ਦੇ ਉੱਪਰ ਸਪਲਾਈ ਕਰਦਾ ਔਰ ਅਮਰੀਕਾ ਨੂੰ ਕਾਪਰ ਚਾਹੀਦਾ ਹੀ ਚਾਹੀਦਾ ਹੈ, ਕਿਉਂਕਿ ਜ਼ਿਆਦਾਤਰ ਕਾਪਰ ਜਿਹੜਾ ਹੈ ਹਥਿਆਰਾਂ ਦੇ ਵਿੱਚ ਵਰਤਿਆ ਜਾਂਦਾ ਹੈ ਔਰ ਹਥਿਆਰ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਨੇ। ਸੋ ਜਿੰਨਾ ਵੀ ਹੁਣ ਕਾਪਰ ਕੈਨੇਡਾ ਤੋਂ ਜਾਏਗਾ, ਉਹਦੇ ਉੱਪਰ ਵੀ ਪੰਜਾਹ ਪਰਸੈਂਟ ਟੈਰਿਫ ਦੀ ਹਲੇ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਗਈ ਹੈ। ਫਿਰ ਨਾਲ ਪੱਚੀ ਪਰਸੈਂਟ ਉਹ ਕਾਰਸ ਤੇ ਉਹ ਟਰੱਕਸ ਨੇ ਜਿਹੜੇ ਕਿ ਕੈਨੇਡਾ ਵਿੱਚ ਬਣੇ ਨੇ, ਯਾਨੀ ਕਿ ਅਮਰੀਕਾ ਦੇ ਵਿੱਚ ਨਹੀਂ ਬਣੇ। ਸੋ ਪੱਚੀ ਪਰਸੈਂਟ ਟੈਰਿਫ ਜਿਹੜਾ ਹੈ, ਉਹਨਾਂ ਦੇ ਉੱਪਰ ਲੱਗਣਾ ਹੈ। ਲੇਕਿਨ ਇਹਦੇ ਵਿੱਚ ਵੀ ਮਿਸਟਰ ਡੋਨਲਡ ਟਰੰਪ ਨੇ ਇੱਕ ਛੁਤਰੀ ਛੱਡੀ ਹੈ। ਛੁਤਰੀ ਇਹ ਹੈ, ਉਹ ਕਹਿੰਦੇ ਜੀ ਦੇਖੋ, ਕਾਰ ਦੀ ਜਿਹੜੀ ਮੈਨੂਫੈਕਚਰਿੰਗ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਪਲਾਂਟ ਕੈਨੇਡਾ ਦੇ ਵਿੱਚ ਲਾਏ ਨੇ, ਉਹਨਾਂ ਦੇ ਜਿਹੜੇ ਪਾਰਟਸ ਨੇ ਉਹ ਜਦੋਂ ਅਮਰੀਕਾ 'ਚ ਆਉਣਗੇ, ਉਹਨਾਂ ਤੇ ਪੱਚੀ ਪਰਸੈਂਟ ਟੈਰਿਫ ਲੱਗੇਗਾ। ਜੇ ਉਹ ਪਲਾਂਟ ਹੀ ਅਮਰੀਕਾ ਦੇ ਵਿੱਚ ਖੋਲ੍ਹ ਲੈਣ, ਸਾਰੀ ਦੀ ਸਾਰੀ ਉਹ ਸਾਰੀ ਜਿਹੜੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਹੋਏਗੀ, ਤਾਂ ਉਹਦੇ ਤੇ ਕੋਈ ਟੈਰਿਫ ਨਹੀਂ ਲੱਗੇਗਾ। ਸੋ ਇੱਕ ਸਿੱਧੇ ਸਿੱਧੇ ਤਰੀਕੇ ਦੇ ਨਾਲ ਜਿਹੜੀ ਇੰਡਸਟਰੀ ਹੈ, ਜਿਹੜੇ ਇੱਥੇ ਵਰਕਰਸ ਨੂੰ ਕੈਨੇਡਾ 'ਚ ਕੰਮ ਮਿਲਿਆ ਹੋਇਆ ਹੈ, ਉਹਨਾਂ ਨੂੰ ਪੱਟਣ ਵਾਲੀ ਗੱਲ ਹੈ ਵੀ ਤੁਸੀਂ ਭਾਈ ਅਮਰੀਕਾ ਦੇ ਵਿੱਚ ਆ ਜਾਓ, ਉੱਥੇ ਆ ਕੇ ਤੁਸੀਂ ਜਿਹੜੀ ਹੈ ਆਪਣੀ ਇੰਡਸਟਰੀ ਲਗਾਓ, ਕਾਰਾਂ ਤੁਹਾਡੀਆਂ ਉੱਥੇ ਬਣਨਗੀਆਂ, ਤਾਂ ਫਿਰ ਉਸ ਵੇਲੇ ਉਹ ਟੈਰਿਫ ਜਿਹੜਾ ਉੱਥੇ ਤੁਹਾਡੇ ਪ੍ਰੋਡਕਟ ਦੇ ਉੱਪਰ ਨਹੀਂ ਲੱਗੇਗਾ। ਮਿਸਟਰ ਡੋਨਲਡ ਟਰੰਪ ਜਿਹੜੇ ਟੈਰਿਫ ਦੀ ਗੱਲਬਾਤ ਆ, ਉਹਦੇ ਵਿੱਚ ਨਾ ਇੱਕ ਬੱਚਿਆਂ ਦੀ ਤਰ੍ਹਾਂ ਅੜ ਕੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਕੈਨੇਡਾ ਤੋਂ ਅਮਰੀਕਾ ਦੇ ਵੱਲ ਜਿਹੜੇ ਬਾਰਡਰਸ ਤੋਂ ਬਹੁਤ ਜ਼ਿਆਦਾ ਡਰੱਗ ਸਪਲਾਈ ਹੁੰਦੀਆਂ ਨੇ।
ਜੇ ਨਿਊਯਾਰਕ ਟੈਂਕ ਥਿੰਕ ਦੀ ਰਿਪੋਰਟ ਦੇਖੀ ਜਾਵੇ, ਉਹ ਕਹਿੰਦੇ ਜਿਹੜੀ ਅਮਰੀਕਾ ਦੇ ਵਿੱਚ ਡਰੱਗ ਆਉਂਦੀ ਹੈ, ਉਹਦੇ ਵਿੱਚੋਂ ਨੜਿੰਨਵੇਂ ਪਰਸੈਂਟ ਜਿਹੜੀ ਹੈ ਉਹ ਮੈਕਸੀਕੋ ਤੋਂ ਆਉਂਦੀ ਹੈ। ਸਿਰਫ ਇੱਕ ਪਰਸੈਂਟ ਰਹਿ ਗਿਆ ਜਿਹੜਾ ਕਿ ਕੈਨੇਡਾ ਤੋਂ ਹੋ ਸਕਦਾ ਵੀ ਉਹ ਸਪਲਾਈ ਹੋ ਕੇ ਅਮਰੀਕਾ ਦੇ ਵਿੱਚ ਪਹੁੰਚਦੀ ਹੋਵੇ, ਲੇਕਿਨ ਉਹ ਇੱਕ ਪਰਸੈਂਟ ਦੇ ਵਾਸਤੇ ਉਹਨਾਂ ਨੇ ਉਸ ਗੱਲ ਨੂੰ ਮਤਲਬ ਬੰਨ੍ਹ ਕੇ ਰੱਖ ਲਿਆ ਵੀ ਤੁਸੀਂ ਜਿਹੜੀ ਆ ਆਪਣੇ ਬਾਰਡਰਸ ਕੰਟਰੋਲ ਨਹੀਂ ਕਰ ਰਹੇ ਹੈਗੇ, ਇਸ ਕਰਕੇ ਸਾਨੂੰ ਇਹ ਟੈਰਿਫ ਜਿਹੜੇ ਆ ਉਹ ਲਗਾਣੇ ਪੈ ਰਹੇ ਨੇ। Prime minister mister Mark Carney ਦਾ ਕਹਿਣਾ ਹੈਗਾ ਕਿ ਜਿੰਨੀਆਂ ਵੀ ਕੰਟਰੀਜ਼ ਦੇ ਉੱਪਰ ਇਹ ਟੈਰਿਫ ਲੱਗਿਆ, ਮੋਸਟ ਆਫ the countries ਨੇ ਇਹ ਟੈਰਿਫ ਨੂੰ ਬੇਸਿਕਲੀ ਅਸੈਪਟ ਕਰ ਲਿਆ ਔਰ ਉਹ ਕਹਿੰਦੇ ਹਾਲ ਦੀ ਘੜੀ ਅਜਿਹੀ ਕੋਈ ਸਥਿਤੀ ਨਜ਼ਰ ਨਹੀਂ ਆ ਰਹੀ, ਅਜਿਹਾ ਕੋਈ ਐਵੀਡੈਂਸ ਨਜ਼ਰ ਨਹੀਂ ਆ ਰਿਹਾ ਹੈਗਾ ਵੀ ਕਿਸੇ ਵੀ ਤਰੀਕੇ ਦੀ ਕੋਈ ਨਿਗੋਸੀਏਸ਼ਨ ਹੈ ਜਿਹੜੀ ਇਹ ਕੀਤੀ ਜਾ ਸਕੇ। ਵੈਲ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਮਿਸਟਰ ਮਾਰਕ ਕਾਰਨੀ ਤੇ ਮਿਸਟਰ ਡੋਨਲਡ ਟਰੰਪ ਦੇ ਵਿੱਚ ਕੋਈ ਨਾ ਕੋਈ ਡੀਲ ਜਿਹੜੀ ਹੈ ਉਹ ਹੋ ਜਾਏ, ਲੇਕਿਨ ਹਾਲ ਦੀ ਘੜੀ ਇਹਦੀ ਪੋਸਿਬਿਲਿਟੀ ਘੱਟ ਲੱਗ ਰਹੀ ਹੈ। ਅਗਸਤ ਦੀ ਪਹਿਲੀ ਤਰੀਕ ਨੂੰ ਇਹ ਜਿਹੜੇ ਟੈਰਿਫ ਨੇ ਪੱਚੀ ਪਰਸੈਂਟ ਸਾਰੀਆਂ ਕੈਨੇਡੀਅਨ ਗੁੱਡਸ ਦੇ ਉੱਪਰ ਉਹ ਲੱਗ ਜਾਣੇ ਨੇ। ਹਾਂਜੀ, ਅਮਰੀਕਨ ਮੀਡੀਆ ਨੇ ਇਹ ਜ਼ਰੂਰ ਦੱਸਿਆ ਹੈਗਾ ਕਿ ਜਿਹੜੀ ਟ੍ਰੇਡ ਹੈ between America, Canada and Mexico, ਉਹਦੀ ਜਿਹੜੀ ਟ੍ਰੇਡ ਹੈ ਉਹਦੇ ਉੱਪਰ ਹਾਲੇ ਇਹ ਟੈਰਿਫ ਦਾ ਕੋਈ ਅਸਰ ਨਹੀਂ ਹੋਏਗਾ, ਲੇਕਿਨ ਇਹ ਉਹਨਾਂ ਦਾ ਕਹਿਣਾ ਹੈ, ਹਾਲੇ ਇਹਦੇ ਵਿੱਚ ਕਲੈਰਿਟੀ ਕੋਈ ਜ਼ਿਆਦਾ ਨਹੀਂ ਹੈ।